ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਨ, ਪਰਤਖ ਗੁਰੂ ਨਿਸਤਾਰੇ। ਸਬਰ ਅੰਦਰ ਸਬਰੀ ਤਨ ਏਵੈ ਜਾਲੇਨ। ਹੋਨ ਨਜੀਕ ਖੁਦਾਏ ਦੇ ਭੇਤ ਨ ਕਿਸੈ ਦੇਨ। ਫਰੀਦਾ ਸ਼ੱਕਰ ਖੰਡ ਨਿਵਾਤ ਗੁੜ, ਮਾਖਿਓ ਮਾਝਾ ਦੁੱਧ। ਸਭੇ ਵਸਤੂ ਮਿੱਠੀਆਂ ਰੱਬ ਨ ਪੁੱਜਨ ਤੁਧ। ਸੋ ਕਹੋ ਟਲ ਗੁਰ ਸੇਵੀਐ ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਗੁਰ ਪੂਰੈ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ। ਕਰ ਇਸ਼ਨਾਨ ਗ੍ਰਹਿ ਆਈ, ਆਨੰਦ ਮੰਗਲ ਸੁਖ ਪਾਏ। ਸੰਤੋ ਰਾਮ ਨਾਮ ਨਿਸਤਰੀਐ। ਊਠਤ ਬੈਠਤ ਹਰ ਹਰ ਧਿਆਈਐ। ਅਨ ਦਿਨ ਸੁ ਕਿਰਤ ਕਰੀਐ। ਰਹਾਉ। ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਵਡ ਭਾਗੀ ਪਾਏ। ਕੋਟ ਜਨਮ ਕੇ ਕਿਲਵਿਖ ਨਾਸੇ, ਹਰ ਚਰਣੀ ਚਿਤ ਲਾਏ। ਉਸਤਤ ਕਰਹੁ ਸਦਾ ਪ੍ਰਭ ਆਪਣੇ, ਜਿਨ ਪੂਰੀ ਕਲ ਰਾਖੀ। ਜੀ ਜੰਤ ਸਭ ਭਏ ਪਵਿੱਤਰਾ, ਸਤਿਗੁਰ ਕੀ ਸੱਚ ਸਾਖੀ। ਬਿਗਨ ਵਿਨਾਸ਼ਨ ਸਭ ਦੁਖ ਨਾਸਨ, ਸਤਿਗੁਰ ਨਾਮ ਦ੍ਰਿੜਾਇਆ। ਖੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ। ਬਿਗਨ ਵਿਨਾਸ਼ਨ ਸਭ ਦੁਖ ਨਾਸਨ, ਸਤਿਗੁਰ ਨਾਮ ਦ੍ਰਿੜਾਇਆ। ਖੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਥੋੜਾ ਸਮਾਂ ਅੱਜ ਦੇ ਮੁੱਖ ਵਾਕ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਹੁਕਮਨਾਮਾ ਸਾਹਿਬ ਸਾਨੂੰ ਪ੍ਰਾਪਤ ਹੋਇਆ ਛੇ ਸੌ ਇੱਕੀ ਤੇ ਛੇ ਸੌ ਬਾਈ ਅੰਕ ਦੇ ਉੱਤੇ ਸੁਭਾਏਮਾਨ।
ਸੋਰਠ ਮਹੱਲਾ ਪੰਜਵਾਂ, ਸੋਰਠ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਮੁਖਾਰਬਿੰਦ ਤੋਂ ਇਹ ਉਚਾਰਨ ਕੀਤਾ ਹੋਇਆ ਸ਼ਬਦ ਹੈ। ਇਹਦੇ ਵਿੱਚ ਅੱਜ ਸਾਨੂੰ ਕੀ ਸਮਝਾ ਰਹੇ ਨੇ ਗੁਰੂ ਸਾਹਿਬ, ਬੜੇ ਧਿਆਨ ਦੇ ਨਾਲ ਸਮਝਣ ਦੀ ਕੋਸ਼ਿਸ਼ ਕਰੀਏ। ਗੁਰ ਪੂਰੈ ਕਿਰਪਾ ਧਾਰੀ, ਕਹਿੰਦੇ ਜਦੋਂ ਪੂਰਾ ਗੁਰੂ ਕਿਰਪਾ ਕਰਦਾ ਨਾ ਸਾਡੇ ਤੇ, ਉਦੋਂ ਫਿਰ ਬਹੁਤ ਕੁਝ ਸਾਡੇ ਜੀਵਨ ਦੇ ਵਿੱਚ ਤਬਦੀਲੀ ਆ ਜਾਂਦੀ ਹੈ। ਪੂਰਾ ਗੁਰੂ ਕਿਹੜਾ ਜੀ? ਅਸੀਂ ਪੜ੍ਹਦੇ ਹਾਂ, ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਇਹ ਗੁਰਬਾਣੀ ਸਾਡੇ ਵਾਸਤੇ ਪੂਰੀ ਹੈ। ਪੰਦਰਾਂ ਭਗਤਾਂ ਦੀ ਬਾਣੀ ਸਾਡੇ ਵਾਸਤੇ ਪੂਰੀ ਹੈ, ਗਿਆਰਾਂ ਭੱਟਾਂ ਦੀ ਬਾਣੀ ਸਾਡੇ ਵਾਸਤੇ ਪੂਰੀ ਹੈ, ਚਾਰ ਗੁਰਸਿੱਖਾਂ ਦੀ ਬਾਣੀ ਵੀ ਸਾਡੇ ਵਾਸਤੇ ਪੂਰੀ ਹੈ, ਛੇ ਗੁਰੂ ਸਾਹਿਬ ਦੀ ਬਾਣੀ ਵੀ ਸਾਡੇ ਵਾਸਤੇ ਪੂਰੀ ਹੈ। ਸਾਰੀ ਦੀ ਸਾਰੀ ਬਾਣੀ ਸਾਡੇ ਵਾਸਤੇ ਪੂਰਾ ਗੁਰੂ ਹੈ। ਨਾਨਕ ਕੱਚੜਿਆਂ ਸਿਉ ਤੋੜ ਢੂੰਡ ਸੱਜਣ ਸੰਤ ਪੱਕਿਆ, ਓਏ ਜੀ ਬੰਦੇ ਵਿਛੜੇ ਓਏ ਮੋਇਆ ਨਾ ਜਾਹੀ ਛੋੜ। ਇਹ ਪੂਰਾ ਗੁਰੂ ਹੈ ਜਿਹੜਾ ਸਾਡੀ ਹਰ ਥਾਂ ਦੇ ਉੱਤੇ ਸਹਾਇਤਾ ਕਰਦਾ। ਗੁਰ ਪੂਰਾ ਕਿਰਪਾ ਧਾਰੀ, ਜਦੋਂ ਅਸੀਂ ਗੁਰੂ ਦੇ ਕੋਲ ਆਵਾਂਗੇ ਗੁਰੂ ਫਿਰ ਸਾਡੇ ਤੇ ਕਿਰਪਾ ਕਰਦਾ ਹੈ। ਪ੍ਰਭ ਪੂਰੀ ਲੋਚ ਹਮਾਰੀ, ਫਿਰ ਜਿਹੜੀ ਸਾਡੇ ਅੰਦਰ ਤਾਂਘ ਹੁੰਦੀ ਹੈ, ਲੋਚ ਦਾ ਭਾਵ ਹੁੰਦਾ ਤਾਂਘ, ਉਹ ਫਿਰ ਸਾਡੇ ਪੂਰੀ ਹੋ ਜਾਂਦੀ ਹੈ। ਪ੍ਰਭ ਪੂਰੀ ਲੋਚ ਹਮਾਰੀ, ਗੁਰੂ ਨੇ ਉਹ ਸਾਡੀਆਂ ਜਿਹੜੀਆਂ ਤਾਂਘਾਂ ਨੇ ਸਾਡੇ ਅੰਦਰ ਕਿ ਅਸੀਂ ਗੁਰੂ ਨੂੰ ਮਿਲਣਾ, ਉਹ ਸਾਡੀ ਤਾਂਘ ਪੂਰੀ ਹੋ ਜਾਂਦੀ ਹੈ। ਕਰ ਇਸ਼ਨਾਨ ਗ੍ਰਹਿ ਆਏ। ਹੁਣ ਇੱਥੇ ਗੁਰੂ ਸਾਹਿਬ ਬੜੇ ਸੁਚੱਜੇ ਢੰਗ ਦੇ ਨਾਲ ਸਾਨੂੰ ਸਮਝਾਉਂਦੇ ਆ, ਇਸ਼ਨਾਨ ਅਸੀਂ ਕਰਦੇ ਆ ਜਿਹਦੇ ਨਾਲ ਸਾਡਾ ਤਨ ਸਾਫ਼ ਹੋ ਜਾਂਦਾ। ਅਸੀਂ ਕਹਿ ਦਿੰਦੇ ਆ ਇਸ਼ਨਾਨ ਕਰ ਲਿਆ ਅਸੀਂ ਪਵਿੱਤਰ ਹੋ ਗਏ। ਪਵਿੱਤਰ ਨਹੀਂ, ਕਿਉਂਕਿ ਪਾਣੀ ਦੇ ਵਿੱਚ ਵੜੇ ਜੀਵ ਨੇ ਪਾਣੀ ਤੇ ਪਹਿਲਾਂ ਹੀ ਝੂਠਾ। ਇੱਥੇ ਗੁਰੂ ਸਾਹਿਬ ਕਹਿੰਦੇ ਆ ਗੁਰਬਾਣੀ ਦੇ ਜਿਹੜਾ ਇਹ ਸਮੁੰਦਰ ਹੈ, ਇਹਦੇ ਵਿੱਚ ਤੁਸੀਂ ਚੁੱਭਾ ਲਾ ਕੇ ਆਪਣੇ ਆਪ ਨੂੰ ਫਿਰ ਪਵਿੱਤਰ ਕਰਨਾ ਗੁਰਬਾਣੀ ਦਾ ਸਾਬਣ ਲਾ ਕੇ। ਕਰ ਇਸ਼ਨਾਨ ਗ੍ਰਹਿ ਆਏ, ਜਦੋਂ ਇਸ ਤਰ੍ਹਾਂ ਫਿਰ ਸਾਬਣ ਲੱਗਦੀ ਜਾਣੀ ਹੈ, ਲੱਗਦੀ ਜਾਣੀ ਹੈ, ਅੰਦਰੋਂ ਫਿਰ ਸਾਫ਼ ਹੋ ਜਾਣਾ, ਫਿਰ ਪ੍ਰਮਾਤਮਾ ਸਾਡੇ ਹਿਰਦੇ 'ਚ ਵਸ ਜਾਂਦਾ। ਕਰ ਇਸ਼ਨਾਨ ਗ੍ਰਹਿ ਆਏ, ਗ੍ਰਹਿ ਦਾ ਭਾਵ ਹੁੰਦਾ ਹਿਰਦਾ, ਘਰ, ਕਿ ਉਹ ਘਰ ਦੇ ਅੰਦਰ ਫਿਰ ਪਰਮਾਤਮਾ ਵਸ ਜਾਂਦਾ ਹੈ। ਆਨੰਦ ਮੰਗਲ ਸੁਖ ਪਾਏ। ਫਿਰ ਉਸ ਤੋਂ ਬਾਅਦ ਹੁੰਦਾ ਕੀ ਹੈ? ਸਾਡੀ ਜ਼ਿੰਦਗੀ ਦੇ ਵਿੱਚ ਸਾਰੇ ਸੁੱਖ ਆ ਜਾਂਦੇ ਨੇ। ਆਨੰਦ ਮੰਗਲ ਸੁਖ ਪਾਏ, ਸਾਰੇ ਦਿਨ ਤੇ ਰਾਤ ਬੰਦਾ ਬੜੇ ਆਨੰਦ 'ਚ ਰਹਿੰਦਾ, ਬੜੇ ਆਨੰਦ 'ਚ ਰਹਿੰਦਾ। ਹੁਣ ਅਸੀਂ ਕਈ ਵਾਰੀ ਕਹਿੰਦੇ ਆ ਕਿ ਬਸ ਜ਼ਿੰਦਗੀ ਕੱਟ ਰਹੇ ਆ ਜੀ। ਜ਼ਿੰਦਗੀ ਕੱਟਣ ਨਹੀਂ, ਜ਼ਿੰਦਗੀ ਜਿਉਣ ਵਾਸਤੇ ਆਏ ਆ, ਕੱਟਣ ਨਹੀਂ। ਕੱਟੀ ਉਹ ਚੀਜ਼ ਜਾਂਦੀ ਹੈ ਜਿਹੜੀ ਸਾਨੂੰ ਦੁੱਖ ਦੇ ਰਹੀ ਹੁੰਦੀ ਹੈ। ਜ਼ਿੰਦਗੀ ਸਾਨੂੰ ਕਦੇ ਦੁੱਖ ਨਹੀਂ ਦਿੰਦੀ, ਜ਼ਿੰਦਗੀ ਸੁੱਖ ਦਿੰਦੀ ਹੈ। ਠੀਕ ਹੈ, ਕਦੇ ਦੁੱਖ ਕਦੇ ਸੁੱਖ। ਉਹਨਾਂ ਨੂੰ ਤੇ ਗੁਰੂ ਸਾਹਿਬ ਕਹਿੰਦੇ ਦੁੱਖ ਸੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ, ਆਨੰਦ ਮੰਗਲ ਸੁੱਖ ਪਾਏ। ਕਹਿੰਦੇ ਫਿਰ ਉਹਦੀ ਜ਼ਿੰਦਗੀ ਬੜੇ ਸੁਖਦਾਇਕ ਹੋ ਜਾਂਦੀ ਹੈ। ਸੰਤੋ ਰਾਮ ਨਾਮ ਨਿਸਤਰੀਐ। ਜਦੋਂ ਪਰਮਾਤਮਾ ਦਾ ਨਾਮ ਸਾਡੇ ਅੰਦਰ ਵਸ ਗਿਆ, ਫਿਰ ਇਸ ਭਵ ਸਾਗਰ ਤੋਂ ਪਾਰ ਹੋਇਆ ਜਾਂਦਾ। ਸੰਤੋ ਰਾਮ ਨਾਮ ਨਿਸਤਰੀਐ, ਉਠਤ ਬੈਠਤ ਹਰ ਹਰ ਧਿਆਈਐ, ਅਨ ਦਿਨ ਸੋ ਕਿਰਤ ਕਰੀਐ। ਕਹਿੰਦੇ ਫਿਰ ਜਦੋਂ ਇੱਥੇ ਤੱਕ ਬੰਦਾ ਪਹੁੰਚ ਜਾਂਦਾ ਹੈ, ਫਿਰ ਉਹ ਦਿਨ ਤੇ ਰਾਤ ਉੱਠਦੇ ਆ ਬੈਠਦੇ ਆ ਉਸ ਪਰਮਾਤਮਾ ਨੂੰ ਹੀ ਯਾਦ ਕਰਦਾ। ਉਠਤ ਬੈਠਤ ਹਰ ਹਰ ਧਿਆਈਐ, ਅਨ ਦਿਨ ਸੋ ਕਿਰਤ ਕਰੀਐ। ਅਨ ਦਿਨ ਭਾਵ ਕਿ ਦਿਨ ਤੇ ਰਾਤ, ਸੋ ਕਿਰਤ ਚੰਗੀ ਕਿਰਤ ਕਰਦਾ। ਚੰਗੀ ਕਿਰਤ ਸਾਡੇ ਵਾਸਤੇ ਕਿਹੜੀ ਹੈ ਜੀ? ਸਾਡੇ ਵਾਸਤੇ ਪਰਮਾਤਮਾ ਦਾ ਨਾਮ ਜਿਹੜਾ ਹੈ, ਇਹ ਸਭ ਤੋਂ ਵਧੀਆ ਕਿਰਤ ਹੈ। ਅਨ ਦਿਨ ਸੋ ਕਿਰਤ ਕਰੀਐ। ਫਿਰ ਇਨਸਾਨ ਉਸ ਪਰਮਾਤਮਾ ਨੂੰ ਯਾਦ ਕਰਦਾ ਰਹਿੰਦਾ, ਦਿਨ ਤੇ ਰਾਤ ਉਸ ਪਰਮਾਤਮਾ ਨੂੰ ਚੇਤੇ ਕਰਦਾ ਰਹਿੰਦਾ। ਰਹਾਉ, ਰਹਾਉ ਦਾ ਭਾਵ ਕਿ ਇਸ ਸ਼ਬਦ ਨੂੰ ਸਮਝਣ ਦੀ ਕੋਸ਼ਿਸ਼ ਕਰਨੀ ਹੈ ਜੇ। ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਵਡ ਭਾਗੀ ਪਾਏ। ਕਹਿੰਦੇ ਸੰਤਾਂ ਦਾ ਜਿਹੜਾ ਮਾਰਗ ਹੁੰਦਾ ਹੈ, ਰਸਤਾ ਹੁੰਦਾ ਹੈ, ਉਹੀ ਅਸਲ ਦੇ ਵਿੱਚ ਧਰਮ ਦੀ ਪੌੜੀ ਹੈ। ਇਹ ਪੌੜੀ ਕਿਸੇ ਵੱਡੇ ਭਾਗਾਂ ਵਾਲੇ ਨੂੰ ਮਿਲਦੀ ਹੈ। ਸੰਤ ਕਾ ਮਾਰਗ ਆ ਸਾਡੇ ਵਾਸਤੇ ਪੈਂਤੀ ਮਹਾਂਪੁਰਸ਼ ਜਿਹੜੇ ਨੇ, ਇਹ ਸਾਡੇ ਵਾਸਤੇ ਸੰਤ ਨੇ। ਝੋਲਿਆਂ ਵਾਲੇ ਜਿਹੜੇ ਲੋਕ ਸਾਨੂੰ ਠੱਗਣ ਵਾਲੇ ਨੇ, ਉਹਨਾਂ ਨੂੰ ਸੰਤ ਨਹੀਂ ਕਿਹਾ ਜਾਂਦਾ। ਉਹ ਤੇ ਕਈ ਵਾਰੀ ਘਰੋਂ ਲੜੇ ਤੇ ਜਾ ਕੇ ਕਿਸੇ ਡੇਰੇ ਦੇ ਵਿੱਚ ਬਹਿ ਗਏ, ਉਹਨੂੰ ਵੀ ਲੋਕ ਸੰਤ ਕਹਿਣ ਲੱਗ ਜਾਂਦੇ ਆ। ਪਰ ਜਿਨ੍ਹਾਂ ਨੇ ਦੁਨੀਆ ਵਾਸਤੇ ਕੁਝ ਕੀਤਾ, ਜਿਨ੍ਹਾਂ ਨੇ ਦੁਨੀਆ ਵਾਸਤੇ ਕੋਈ ਚੰਗਾ ਕੀਤਾ, ਅਸਲ ਦੇ ਵਿੱਚ ਉਹ ਅਸਲੀ ਸੰਤ ਹੁੰਦਾ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀਆਂ ਤੋਂ ਲਾ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਤੱਕ ਭਗਤਾਂ ਦੀ ਬਾਣੀ, ਗੁਰੂ ਸਾਹਿਬ ਦੀ ਬਾਣੀ, ਭੱਟਾਂ ਦੀ ਬਾਣੀ, ਜਿਨ੍ਹਾਂ ਨੇ ਸਾਨੂੰ ਬਹੁਤ ਕੁਝ ਦਿੱਤਾ ਜੇ। ਸੰਤ ਕਾ ਮਾਰਗ, ਆਹ ਗੁਰਬਾਣੀ ਜਿਹੜਾ ਚੰਗਾ ਰਸਤਾ ਹੈ, ਇਹ ਸਾਡੇ ਵਾਸਤੇ ਧਰਮ ਦੀ ਪੌੜੀ ਹੈ। ਕੋ ਵੱਡ ਭਾਗੀ ਪਾਏ, ਕੋਈ ਹੁੰਦਾ ਜਿਹੜਾ ਵੱਡੇ ਭਾਗਾਂ ਵਾਲਾ। ਸਰੀਰ ਕਰਕੇ ਅਸੀਂ ਰੋਜ਼ ਆਉਨੇ ਆ, ਜਿੱਦੇ ਮਨ ਕਰਕੇ ਆ ਗਏ ਉਹਦੇ ਇਸ ਪੌੜੀ ਦੇ ਉੱਤੇ ਚੜ੍ਹਨਾ ਸ਼ੁਰੂ ਕਰ ਦਿਆਂਗੇ। ਕੋਟ ਜਨਮ ਕੇ ਕਿਲਵਿਖ ਨਾਸੇ, ਹਰ ਚਰਣੀ ਚਿੱਤ ਲਾਏ। ਕੋਟ ਹੁੰਦਾ ਕਰੋੜਾਂ, ਕਿ ਕਰੋੜਾਂ ਜਨਮਾਂ ਦੇ ਜਿਹੜੇ ਸਾਡੇ ਅੰਦਰ ਕਿਲਵਿਖ ਪਾਪ ਨੇ ਜਿਹੜੇ, ਉਹ ਨਾਸ ਹੋ ਜਾਣਗੇ। ਹਰ ਚਰਣੀ ਚਿੱਤ ਲਾਏ, ਜਦੋਂ ਪਰਮਾਤਮਾ ਦੇ ਨਾਲ ਆਪਣਾ ਚਿੱਤ ਜੋੜ ਲਾਂਗੇ, ਫਿਰ ਕਹਿੰਦੇ ਕਰੋੜਾਂ ਜਨਮਾਂ ਦੇ ਜਿਹੜੇ ਕਿਲਵਿਖ ਨੇ, ਪਾਪ ਨੇ, ਉਹ ਸਾਰੇ ਦੇ ਸਾਰੇ ਖਤਮ ਹੋ ਜਾਣਗੇ ਜਿੱਦੇ ਪਰਮਾਤਮਾ ਦੇ ਚਰਣੀ ਲੱਗ ਗਏ। ਉਸਤਤ ਕਰੋ ਸਦਾ ਪ੍ਰਭ ਆਪਣੇ, ਜਿਨ ਪੂਰੀ ਕਲ ਰਾਖੇ। ਉਸ ਪਰਮਾਤਮਾ ਦੀ ਫਿਰ ਉਸਤਤ ਕਰੀਏ ਜਿਨੇ ਸਾਨੂੰ ਇੰਨਾ ਵਧੀਆ ਮਾਰਗ, ਇੰਨਾ ਵਧੀਆ ਰਸਤਾ ਦੱਸਿਆ, ਇੰਨਾ ਵਧੀਆ ਤਰੀਕਾ ਦੱਸਿਆ। ਫਿਰ ਉਸ ਪਰਮਾਤਮਾ ਦੀ ਉਸਤਤ ਕਰੀਏ। ਉਸਤਤ ਕਰੋ ਸਦਾ ਪ੍ਰਭ ਆਪਣੇ, ਸਦਾ ਹੀ ਉਸ ਪਰਮਾਤਮਾ ਦੀ ਉਸਤਤ ਕਰਦੇ ਰਹੀਏ। ਜਿਨ ਪੂਰੀ ਕਲ ਰਾਖੇ, ਜਿਨੇ ਸਾਨੂੰ ਇਸ ਮਾੜਿਆਂ ਕੰਮਾਂ ਤੋਂ ਬਚਾ ਕੇ ਰੱਖਿਆ, ਉਸ ਦੀ ਫਿਰ ਉਸਤਤ ਕਰਦੇ ਰਹੀਏ। ਜੀ ਜੰਤ ਸਭ ਭਏ ਪਵਿੱਤਰਾ, ਸਤਿਗੁਰ ਕੇ ਸੱਚ ਸਾਖੇ। ਕਹਿੰਦੇ ਜਿਹੜੀ ਪਰਮਾਤਮਾ ਦੇ ਸਤਿਗੁਰੂ ਦੀ ਸਾਖੀ ਹੈ, ਸਿੱਖਿਆ ਹੈ, ਜਿੱਦੇ ਉਹ ਹਿਰਦੇ 'ਚ ਗ੍ਰਹਿਣ ਕਰ ਲਏ, ਜੀ ਜੰਤ ਸਭ ਭਏ ਪਵਿੱਤਰਾ, ਕਹਿੰਦੇ ਸਾਰਾ ਕੁਝ ਸਾਨੂੰ ਪਵਿੱਤਰ ਨਜ਼ਰ ਆਉਣਾ, ਜਿੰਨੇ ਵੀ ਜੀ ਜੰਤ ਨੇ ਸਾਰੇ ਪਵਿੱਤਰ ਹੋ ਜਾਣਗੇ। ਜੀ ਜੰਤ ਸਭ ਭਏ ਪਵਿੱਤਰਾ, ਸਤਿਗੁਰ ਕੀ ਸੱਚ ਸਾਖੀ। ਸੱਚ ਹੁੰਦਾ ਪਰਮਾਤਮਾ, ਕਿ ਪਰਮਾਤਮਾ ਦੀ ਜਿਹੜੀ ਸਿੱਖਿਆ ਉਹਨੂੰ ਆਪਣੇ ਹਿਰਦੇ 'ਚ ਗ੍ਰਹਿਣ ਕਰ ਲਈਏ, ਸਾਰਾ ਕੁਝ ਵਧੀਆ ਲੱਗਣ ਲੱਗ ਜਾਣਾ। ਵਿਘਨ ਵਿਨਾਸ਼ਨ ਸਭ ਦੁੱਖ ਨਾਸਨ, ਸਤਿਗੁਰ ਨਾਮ ਦ੍ਰਿੜਾਇਆ। ਦ੍ਰਿੜਾਇਆ ਦਾ ਭਾਵ ਹੁੰਦਾ ਪੱਕਾ ਕਰਾ ਦੇਣਾ, ਕਿ ਗੁਰੂ ਨੇ ਸਾਨੂੰ ਪਰਮਾਤਮਾ ਦਾ ਨਾਮ ਜਿਹੜਾ ਪੱਕਾ ਕਰਾਤਾ, ਸਾਡੇ ਹਿਰਦੇ 'ਚ ਵਸ ਗਿਆ। ਜਿੱਦੇ ਸਾਡੇ ਹਿਰਦੇ ਦੇ ਵਿੱਚ ਪਰਮਾਤਮਾ ਦਾ ਨਾਮ ਵਸ ਗਿਆ, ਉਹਦੇ ਹੋਣਾ ਕੀ ਹੈ ਜੀ? ਵਿਘਨ ਵਿਨਾਸ਼ਨ ਸਭ ਦੁੱਖ ਨਾਸਨ। ਜਿਹੜੇ ਸਾਡੇ ਅੰਦਰ ਵਿਘਨ ਨੇ, ਵਿਨਾਸ਼ਨ ਨੇ, ਦੁੱਖ ਨੇ, ਉਹ ਸਾਰੇ ਦੇ ਸਾਰੇ ਨਸ਼ਟ ਹੋ ਜਾਣਗੇ। ਇੱਕ ਇੱਕ ਕਰਕੇ, ਇੱਕ ਇੱਕ ਕਰਕੇ ਸਾਰੇ ਨਸ਼ਟ ਹੁੰਦੇ ਜਾਣਗੇ, ਜਿੱਦੇ ਪਰਮਾਤਮਾ ਦਾ ਨਾਮ ਹਿਰਦੇ 'ਚ ਪੱਕਾ ਕਰ ਲਿਆ। ਅਸੀਂ ਅਜੇ ਤੱਕ ਪੱਕਾ ਨਹੀਂ ਕੀਤਾ, ਕਿਉਂਕਿ ਪੱਕਾ ਜਿੱਦੇ ਅਸੀਂ ਹਿਰਦੇ 'ਚ ਵਸਾ ਲਿਆ, ਉਹਦੇ ਆਪਣੇ ਗੁਰੂ ਤੋਂ ਬਿਨਾਂ ਹੋਰ ਕਿਸੇ ਦੇ ਦਰ ਤੇ ਜਾਵਾਂਗੇ ਨਹੀਂ। ਖੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ। ਫਿਰ ਹੋਣਾ ਕੀ ਹੈ? ਜਿਹੜੇ ਸਾਡੇ ਅੰਦਰ ਪਾਪ ਚੱਲ ਰਹੇ ਨੇ ਉਹ ਸਾਰੇ ਖਤਮ ਹੋ ਜਾਣਗੇ। ਫਿਰ ਪਾਵਨ ਦਾ ਪਾਵਨ ਦਾ ਪਵਿੱਤਰ, ਖੋਏ ਪਾਪ ਭਏ ਸਭ ਪਾਵਨ, ਪਾਵਨ ਪਵਿੱਤਰ ਹੋ ਜਾਣਾ। ਫਿਰ ਜਨ ਨਾਨਕ ਸੁਖ ਘਰ ਆਇਆ, ਜਿੱਦੇ ਪਰਮਾਤਮਾ ਗੁਰੂ ਨਾਨਕ ਦੇਵ ਮਹਾਰਾਜ ਸਾਡੇ ਸੁਖ ਘਰ ਹਿਰਦੇ 'ਚ ਆ ਕੇ ਵਸ ਗਿਆ, ਉਹਦੇ ਸਾਰਾ ਸਰੀਰ ਪਵਿੱਤਰ ਹੋ ਜਾਣਾ। ਇਸ਼ਨਾਨ ਕਰਨ ਦੇ ਨਾਲ ਸਰੀਰ ਸਾਫ਼ ਹੁੰਦਾ। ਜਿਹਦੇ ਗੁਰਬਾਣੀ ਸਾਡੇ ਅੰਦਰ ਚਲੇ ਗਏ, ਉਹਦੇ ਸਾਰਾ ਸਰੀਰ ਪਵਿੱਤਰ ਹੋ ਜਾਣਾ। ਇਹਦੇ ਵਿੱਚੋਂ ਫਿਰ ਖੁਸ਼ਬੂ ਆਉਣਗੀਆਂ। ਕੁੰਗੂ ਕੀ ਕਾਇਆ ਰਤਨਾ ਕੀ ਲਲਤਾ, ਅਗਰ ਵਾਸ ਤਨ ਸਾਸ, ਅੱਠ ਸੱਠ ਕਾ ਮੁਖ ਟਿੱਕਾ, ਤਿਤ ਘਟ ਮਤ ਵਿਗਾਸ। ਉਹਦੇ ਫਿਰ ਅੰਦਰੋਂ ਖੁਸ਼ਬੂ ਆਉਣਗੀਆਂ, ਅੰਦਰ ਪਵਿੱਤਰ ਹੋ ਜਾਣਾ। ਬਿਗਨ ਵਿਨਾਸ਼ਨ ਸਭ ਦੁੱਖ ਨਾਸਨ, ਸਤਿਗੁਰ ਨਾਮ ਦ੍ਰਿੜਾਇਆ। ਖੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।